ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਪੰਜਾਬੀ ਦੇ ਮਸ਼ਹੂਰ ਕਮੇਡੀਅਨ ਜਸਵਿੰਦਰ ਭੱਲਾ ਤਾਂ ਇਸ ਦੁਨੀਆ ਤੋਂ ਚਲੇ ਗਏ, ਪਰ ਉਹਨਾਂ ਦੀ ਕਮੀ ਜਿਹੜੀ ਹੈ ਉਹ ਉਹਨਾਂ ਕਲਾਕਾਰਾਂ ਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਹੀ ਹੈ, ਇਹ ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ। ਖਾਸ ਕਰਕੇ ਜੇ ਆਪਾਂ ਮਰਹੂਮ ਸਰਦੂਲ ਸਿਕੰਦਰ ਦੀ ਵਾਈਫ ਮੈਡਮ ਅਮਰ ਨੂਰੀ ਜੀ ਦੀ ਗੱਲ ਕਰੀਏ ਤਾਂ ਇਸ ਸਮੇਂ ਕਿਹਨਾਂ ਹਾਲਾਤਾਂ ਚੋਂ ਗੁਜ਼ਰ ਰਹੇ ਨੇ, ਮੈਂ ਉਹ ਆਪ ਜੀ ਨੂੰ ਦੱਸਣ ਜਾ ਰਿਹਾ ਹਾਂ। ਦੋਸਤੋ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਸਵਿੰਦਰ ਭੱਲਾ ਦੇ ਜਾਣ ਦੇ ਨਾਲ ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਬਹੁਤ ਵੱਡਾ ਝਟਕਾ ਲੱਗਾ ਹੈ, ਆਮ ਲੋਕਾਂ ਨੂੰ ਬਹੁਤ ਵੱਡਾ ਝਟਕਾ ਲੱਗਾ ਹੈ। ਜਿਹੜੇ ਲੋਕ ਉਹਨਾਂ ਦੀ ਕਮੇਡੀ ਨੂੰ ਸੁਣ ਸੁਣ ਕੇ, ਦੇਖ ਦੇਖ ਕੇ ਆਪਣੀ ਜ਼ਿੰਦਗੀ ਦੇ ਦੁੱਖ ਵੀ ਭੁੱਲ ਜਾਇਆ ਕਰਦੇ ਸਨ, ਹੁਣ ਉਹ ਕਮੇਡੀ ਤੇ ਹਸਾਉਣ ਵਾਲਾ ਬਾਦਸ਼ਾਹ, ਹਸਾਉਣ ਵਾਲਾ ਕਲਾਕਾਰ ਇਸ ਦੁਨੀਆ ਤੇ ਫਿਜ਼ੀਕਲੀ ਨਹੀਂ ਰਿਹਾ। ਲੇਕਿਨ ਦੋਸਤੋ, ਜਦੋਂ ਇਹ ਖਬਰ ਆਈ ਤਾਂ ਉਸ ਵੇਲਾ ਚਾਰੇ ਪਾਸੇ ਮਾਤਮ ਛਾ ਗਿਆ, ਲੋਕਾਂ ਦੀ ਜ਼ੁਬਾਨ ਚੁੱਪ ਹੋ ਗਈ ਕਿ ਆਖਰਕਾਰ ਅਜਿਹਾ ਕੀ ਹੋਇਆ। ਵੈਸੇ ਮੈਂ ਇੱਕ ਵੀਡੀਓ ਦੇਖ ਰਿਹਾ ਸੀ ਜਿਸ ਦੇ ਵਿੱਚ ਜਸਵਿੰਦਰ ਭੱਲਾ ਜੀ ਨੇ ਖੁਦ ਕਿਹਾ ਕਿ ਮੈਂ ਡਾਕਟਰਾਂ ਨੂੰ ਪੁੱਛਿਆ ਕਿ ਅਸਲ ਵਿੱਚ ਪੋਜੀਸ਼ਨ ਮੇਰੀ ਹੈ ਕੀ ਹੈ ਔਰ ਕਿਸ ਤਰ੍ਹਾਂ ਦੀ ਹੈ। ਉਹਨਾਂ ਨੇ ਕਿਹਾ ਕਿ ਪੋਜੀਸ਼ਨ ਕਾਫੀ ਜ਼ਿਆਦਾ ਸੀਰੀਅਸ ਹੈ। ਤਾਂ ਜਸਵਿੰਦਰ ਭੱਲਾ ਜੀ ਵੀ ਇਸ ਦੁਨੀਆ ਤੋਂ ਜਾਣਾ ਨਹੀਂ ਸੀ ਚਾਹੁੰਦੇ, ਕਿਉਂਕਿ ਜ਼ਿੰਦਗੀ ਦੇ ਬੜੇ ਵੱਡੇ ਪ੍ਰੋਜੈਕਟ ਨੇ ਜਿਹੜੇ ਜਿਨ੍ਹਾਂ ਤੇ ਕੰਮ ਚੱਲ ਰਿਹਾ ਸੀਗਾ ਔਰ ਜ਼ਿੰਦਗੀ ਦੇ ਹੋਰ ਵੀ ਉਹਨਾਂ ਦੇ ਬੜੇ ਰੁਝੇਵੇਂ ਸੀ ਜਿਨ੍ਹਾਂ ਨੂੰ ਅਜੇ ਪ੍ਰੈਕਟੀਕਲੀ ਰੂਪ ਦੇਣਾ ਸੀ। ਲੇਕਿਨ ਉਸ ਤੋਂ ਪਹਿਲਾਂ ਹੀ ਅਕਾਲ ਪੁਰਖ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜੋ ਅਕਾਲ ਪੁਰਖ ਨੂੰ ਮਨਜ਼ੂਰ ਹੈ, ਹੋਣਾ ਉਹੀ ਹੈ, ਹੋਣਾ ਉਹੀ ਹੈ। ਸਾਡੀਆਂ ਜਿਹੜੀਆਂ ਪਲੈਨਿੰਗਸ ਹੈ ਉਹ ਧਰੀਆਂ ਦੀਆਂ ਧਰੀਆਂ ਹੀ ਰਹਿ ਜਾਂਦੀਆਂ ਨੇ। ਮੈਡਮ ਅਮਰ ਨੂਰੀ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਬੁੱਬਾ ਮਾਰ ਕੇ ਰੋਏ ਨੇ, ਬਹੁਤ ਰੋਏ ਨੇ, ਕਿਉਂਕਿ ਹੁਣੇ ਸਰਦੂਲ ਸਿਕੰਦਰ ਸਾਹਿਬ ਸੁਰਾਂ ਦੇ ਬਾਦਸ਼ਾਹ ਕਿਸੇ ਜਾਣਕਾਰੀ ਦੇ ਮੁਹਤਾਜ ਨਹੀਂ ਹੈ, ਔਰ ਜਦੋਂ ਉਹ ਚਲ ਗਏ ਇਸ ਦੁਨੀਆ ਤੇ ਤਾਂ ਅਮਰ ਨੂਰੀ ਜੀ ਵੈਸੇ ਟੁੱਟ ਚੁੱਕੇ ਸੀ। ਲੇਕਿਨ ਇੱਕ ਹੋਰ ਸਦਮਾ ਉਹਨਾਂ ਨੂੰ ਉਦੋਂ ਲੱਗਾ ਜਦੋਂ, ਕਿਉਂਕਿ ਅਮਰ ਨੂਰੀ ਜੀ ਹੋਏ, ਸਰਦੂਲ ਸਿਕੰਦਰ ਜੀ ਹੋਏ, ਜਸਵਿੰਦਰ ਭੱਲਾ ਜੀ, ਬਾਲ ਮੁਕੰਦ ਸ਼ਰਮਾ ਜੀ ਔਰ ਜੱਸੀ ਗੁਰਦਾਸਪੁਰੀਆ, ਇਹਨਾਂ ਦੀ ਜੇਕਰ ਆਪਾਂ ਸਾਰੇ ਕਲਾਕਾਰਾਂ ਦੀ ਗੱਲ ਕਰੀਏ ਤਾਂ ਬੜੀ ਇਹਨਾਂ ਦੀ ਨੇੜਤਾ ਸੀ, ਬਹੁਤ ਨੇੜਤਾ ਸੀ। ਅਮਰ ਨੂਰੀ ਜੀ ਦੇ ਘਰ ਆਉਣਾ ਜਾਣਾ ਜਸਵਿੰਦਰ ਭੱਲਾ ਜੀ ਦਾ, ਕਿਉਂਕਿ ਸਰਦੂਲ ਸਾਹਿਬ ਤਾਂ ਮਤਲਬ ਕਿਆ ਹੀ ਬਾਤ ਆ, ਉਹ ਉਹਨਾਂ ਦੀ ਸਾਂਝ ਹੀ ਬਹੁਤ ਸੀਗੀ, ਸੰਗੀਤ ਇੱਕ ਦੁਨੀਆ ਦੇ ਨਾਲ ਉਹਨਾਂ ਦੀ ਜਿਹੜੀ ਸਾਂਝ ਸੀ ਬਹੁਤ ਸੀਗੀ। ਸੋ ਅਮਰ ਨੂਰੀ ਵੀ ਉਹਨਾਂ ਨੂੰ ਬੜੀ ਰਿਸਪੈਕਟ ਤੇ ਬੜੀ ਇੱਜ਼ਤ, ਵੱਡੇ ਭਰਾਵਾਂ ਦੀ ਤਰ੍ਹਾਂ ਉਹਨਾਂ ਨੂੰ ਸਮਝਦੇ ਸੀਗੇ। ਔਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਜਸਵਿੰਦਰ ਭੱਲਾ ਜੀ ਇਸ ਦੁਨੀਆ ਤੇ ਨਹੀਂ ਰਹੇ ਤਾਂ ਇੱਕਦਮ ਚੁੱਪ ਹੋ ਗਏ ਔਰ ਖਾਮੋਸ਼ੀ ਚੋਂ ਨਿਕਲ ਕੇ ਫਿਰ ਬੁੱਬਾ ਮਾਰ ਕੇ ਰੋਏ। ਔਰ ਸੰਸਕਾਰ ਵਾਲੇ ਦਿਨ ਵੀ ਉਹਨਾਂ ਕੋਲੋਂ ਗੱਲ ਨਹੀਂ ਹੋ ਰਹੀ ਸੀ ਮੀਡੀਆ ਦੇ ਨਾਲ ਕਿ ਕੀ ਕੀ ਸ਼ਬਦ ਬੋਲੇ ਜਾਣ, ਕਿਉਂਕਿ ਦੁੱਖ ਜਸਵਿੰਦਰ ਭੱਲਾ ਜੀ ਦਾ ਜਿੱਥੇ ਸੀਗਾ, ਉੱਥੇ ਉਸ ਨੂੰ ਅਮਰ ਨੂਰੀ ਜੀ ਨੂੰ ਆਪਣੇ ਮਰਹੂਮ ਪਤੀ ਸਰਦੂਲ ਸਿਕੰਦਰ ਸਾਹਿਬ ਦੀ ਯਾਦ ਆ ਰਹੀ ਸੀ ਕਿ ਉਹਨਾਂ ਦੇ ਜਾਣ ਤੋਂ ਬਾਅਦ ਕਿਸ ਤਰ੍ਹਾਂ ਮੈਂ ਇਕੱਲੀ ਇਕੱਲੀ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹਾਂ। ਹਾਲਾਂਕਿ ਉਹਨਾਂ ਦੇ ਬੇਟੇ ਬਹੁਤ ਅੱਛੇ ਨੇ, ਦੇਖਭਾਲ ਕਰ ਰਹੇ ਨੇ, ਔਰ ਪਰ ਫਿਰ ਵੀ ਇੱਕ ਪਤੀ ਦਾ ਸਾਇਆ ਸਿਰ ਤੋਂ ਜਾਣਾ ਔਰ ਪਤਨੀ ਲਈ ਇੱਕ ਬਹੁਤ ਵੱਡਾ ਮੁਸ਼ਕਲ ਭਰਿਆ ਰਸਤਾ ਜਿਹੜਾ ਹੁੰਦਾ ਹੈ, ਖਾਸ ਕਰਕੇ ਉਸ ਪਤੀ ਦਾ ਜਿਸ ਨੇ ਨਾਮ ਕਮਾਇਆ ਹੋਵੇ, ਜਿਸ ਨੇ ਜ਼ਿੰਦਗੀ ਦੇ ਵਿੱਚ ਸ਼ੋਹਰਤ ਕਮਾਈ ਹੋਵੇ, ਜਿਸ ਨੇ ਜ਼ਿੰਦਗੀ ਦੇ ਵਿੱਚ ਮਤਲਬ ਕੰਮ ਦੇ ਨਾਲ ਨਾਲ ਆਪਣੇ ਬਿਜ਼ਨਸ ਦੇ ਨਾਲ ਨਾਲ ਰਿਲੇਸ਼ਨ ਕਾਇਮ ਕੀਤੇ ਹੋਣ, ਉਹ ਬੰਦਾ ਜਦੋਂ ਇਸ ਦੁਨੀਆ ਤੋਂ ਜਾਂਦਾ ਤਾਂ ਬੜਾ ਦੁੱਖ ਲੱਗਦਾ ਹੈ। ਸੋ ਜਸਵਿੰਦਰ ਭੱਲਾ ਜੀ ਦੇ ਜਾਣ ਤੋਂ ਬਾਅਦ ਤੁਸੀਂ ਦੇਖੋ, ਸੰਸਕਾਰ ਤੋਂ ਬਾਅਦ ਫਿਲਮ ਫੇਅਰ ਫੈਸਟੀਵਲ ਸੀਗਾ, ਬਹੁਤ ਸਾਰੇ ਕਲਾਕਾਰਾਂ ਨੂੰ ਲੈ ਕੇ ਵੱਡੀਆਂ ਵੱਡੀਆਂ ਇਹਨਾਂ ਦਿਨਾਂ ਵਿੱਚ ਗੱਲਾਂ ਗੱਲਾਂ ਹੋ ਰਹੀਆਂ ਵੀ ਸੰਸਕਾਰ ਤੋਂ ਬਾਅਦ ਉੱਥੇ ਠੁਮਕੇ ਲਗਾਏ ਜਾ ਰਹੇ ਨੇ, ਇਹ ਉਹ। ਚਲੋ ਇੱਕ ਅਲੱਗ ਪਾਰਟ ਹੈ ਕਿਉਂਕਿ ਪ੍ਰੋਗਰਾਮ ਫਿਕਸ ਸੀਗਾ। ਹਾਲਾਂਕਿ ਬਹੁਤ ਸਾਰੇ ਕਲਾਕਾਰ ਨਹੀਂ ਵੀ ਪਹੁੰਚੇ ਔਰ ਉਹਨਾਂ ਦੀ ਤਾਰੀਫ ਵੀ ਕੀਤੀ ਜਾ ਰਹੀ ਹੈ। ਜਿਹੜੇ ਕਲਾਕਾਰ ਪਹੁੰਚੇ ਨੇ ਉੱਥੇ ਜਾ ਕੇ ਕੋਈ ਕਹਿ ਰਿਹਾ ਮੇਕਅਪ ਕਰਕੇ ਡਾਂਸ ਕਰ ਰਹੇ ਨੇ, ਕੋਈ ਬੁੱਬਾ ਮਾਰ, ਕੋਈ ਕੁਝ ਕਰ ਰਿਹਾ, ਲਲਕਾਰੇ ਮਾਰ ਰਹੇ, ਮਤਲਬ ਆਪਣੀ ਆਪਣੀ ਭਾਸ਼ਾ ਦੇ ਵਿੱਚ ਜੋ ਜੋ ਕਹਿ ਰਹੇ ਨੇ। ਪਰ ਸਵਾਲ ਇੱਥੇ ਹੈ ਕਿ ਜਸਵਿੰਦਰ ਭੱਲਾ ਜੀ ਦਾ ਵਿਛੋੜਾ ਜ਼ਿੰਦਗੀ ਭਰ ਮਹਿਸੂਸ ਹੁੰਦਾ ਰਹੇਗਾ, ਕਿਉਂਕਿ ਉਹ ਸੱਚਮੁੱਚ ਪੰਜਾਬੀ ਫਿਲਮ ਇੰਡਸਟਰੀ ਦੀ ਜਿੰਦ ਤੇ ਜਾਨ ਸੀਗੇ। ਉਹਨਾਂ ਤੋਂ ਬਿਨਾਂ ਪੰਜਾਬੀ ਫਿਲਮ ਦੀ ਕਲਪਨਾ ਕਰਨਾ ਵੀ ਬਹੁਤ ਮੁਸ਼ਕਲ ਹੈ। ਸੋ ਅੱਜ ਜਿੱਥੇ ਚਾਰੇ ਪਾਸੇ ਜਸਵਿੰਦਰ ਭੱਲਾ ਜੀ ਦੇ ਜਾਣ ਦਾ ਦੁੱਖ ਹੈ, ਉੱਥੇ ਮੈਡਮ ਅਮਰ ਨੂਰੀ ਵੀ ਮਤਲਬ ਇੱਕਦਮ ਖਾਮੋਸ਼ ਹੋ ਗਏ। ਔਰ ਉਸ ਤੋਂ ਬਾਅਦ ਜਦੋਂ ਥੋੜਾ ਜਿਹਾ ਉਹਨੂੰ ਪਤਾ ਲੱਗਾ ਕਿ ਇੱਕ ਤਾਂ ਬਹੁਤ ਵੱਡਾ ਹਾਦਸਾ ਵਾਪਰ ਗਿਆ, ਤੇ ਬੁੱਬਾ ਮਾਰ-ਮਾਰ ਕੇ ਰੋਏ ਉਹ। ਔਰ ਸ਼ਾਇਦ ਇਹਨਾਂ ਦੁੱਖਾਂ ਦੇ ਵਿੱਚ ਆਪਣੇ ਦੁੱਖ ਵੀ ਯਾਦ ਆਉਂਦੇ ਨੇ, ਜਿਨ੍ਹਾਂ ਨੂੰ ਯਾਦ ਕਰਕੇ ਆਪਾਂ ਬਹੁਤ ਰੋਂਦੇ ਹਾਂ। ਦੋਸਤੋ, ਇਨਸਾਨ ਦੀ ਜ਼ਿੰਦਗੀ ਦੇ ਵਿੱਚ ਦੁੱਖ ਜ਼ਰੂਰ ਨੇ, ਔਰ ਦੇਖੋ ਗੁਰੂ ਨਾਨਕ ਪਾਤਸ਼ਾਹ ਨੇ ਵੀ ਲਿਖਿਆ ਹੈ ਕਿ ਨਾਨਕ ਦੁਖੀਆ ਸਭ ਸੰਸਾਰ। ਸੋ ਜੋ ਵੀ ਇਸ ਸੰਸਾਰ ਤੇ ਆਇਆ ਉਸ ਦੀ ਜ਼ਿੰਦਗੀ ਦੇ ਨਾਲ ਇੱਕ ਨਾ ਇੱਕ ਦੁੱਖ ਜ਼ਰੂਰ ਲੱਗਾ, ਜਿਸ ਨੂੰ ਕਦੇ ਵੀ ਆਪਾਂ ਅਲੱਗ ਨਹੀਂ ਕਰ ਸਕਦੇ। ਸੋ ਮੈਡਮ ਅਮਰ ਨੂਰੀ ਜੀ, ਅਸੀਂ ਦੁੱਖ ਨੂੰ ਸਮਝ ਸਕਦੇ ਹਾਂ ਕਿਉਂਕਿ ਸਰਦੂਲ ਸਾਹਿਬ ਨੂੰ ਅਸੀਂ ਵੀ ਬੜਾ ਬੜੀ ਮੁਹੱਬਤ, ਬੜਾ ਸਤਿਕਾਰ ਕਰਦੇ ਸੀ, ਬੜੀ ਇੱਜ਼ਤ ਕਰਦੇ ਆ। ਸੋ ਜਸਵਿੰਦਰ ਭੱਲਾ ਜੀ ਨੂੰ ਵੀ, ਔਰ ਤੁਸੀਂ ਇਸ ਬਿਪਤਾ ਦੀ ਘੜੀ ਦੇ ਵਿੱਚ ਜਸਵਿੰਦਰ ਭੱਲਾ ਦੀ ਫੈਮਿਲੀ ਦੇ ਨਾਲ ਖੜੇ ਹੋ, ਹਰ ਇੱਕ ਨੂੰ ਚੰਗਾ ਲੱਗਦਾ ਹੈ ਔਰ ਤੁਹਾਡੇ ਗਮ ਨੂੰ ਵੀ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ, ਕਿਉਂਕਿ ਤੁਸੀਂ ਵੀ ਇੱਕ ਉਹ ਅਜਿਹੇ ਸ਼ਖਸ ਦੇ ਨਾਲ ਜ਼ਿੰਦਗੀ ਬਿਤਾਈ ਜਿੰਨੀ ਵੀ ਮਾਲਕ ਨੇ ਦਿੱਤੀ ਹੈ, ਜਿਨ੍ਹਾਂ ਨੂੰ ਅਸੀਂ ਬੜਾ ਪਿਆਰ ਤੇ ਬਹੁਤ ਹੀ ਸਤਿਕਾਰ ਕਰਦੇ ਹਾਂ। ਸੋ ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ।